ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਸਰਕਾਰ ਵੱਲੋਂ ਪੰਜਾਬ ਪਰਚ ਸਰਕਾਰੀ ਸਕੂਲਾਂ ਦੀ ਨੁਹਾਰ ਬਦਲਣ ਦੇ ਮਕਸਦ ਨਾਲ ਸਿੱਖਿਆ ਕ੍ਰਾਂਤੀ ਤਿਤ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਜਾ ਰਹੇ ਹਨ ਇਸੇ ਮੌਮ ਤਿਤ ਬਟਾਲਾ ਦੇ ਵਿਧਾਇਕ ਅਤੇ ਕਾਰਜਕਾਰੀ ਪ੍ਰਧਾਨ ਪੰਜਾਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਅੱਜ ਸਕੂਲ ਆਫ ਫੈਮਿਨਸ ਦਰਪੁਰਾ ਕਲੋਨੀ ਦੇ ਬਲਾਕ ਦਾ ਉਦਘਾਟਨ ਕਰਨ ਸਮੇਤ ਸਰਕਾਰੀ ਮਿਡਲ ਸਕੂਲ ਕੈਂਪ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਬਟਾਲਾ ਵਿਖੇ 2 ਕਰੋੜ 50 ਲੱਖ ਦੀ ਲਾਗਤ ਵਾਲੇ ਵਿਕਾਸ ਕਾਰਜ ਸਮਰਪਿਤ ਕੀਤੇ ਇਸ ਵਿੱਚ ਸਕੂਲ ਆਫ ਫੈਮਿਨਸ ਦਰਪੁਰਾ ਕਲੋਨੀ ਦੇ ਵਿਕਾਸ ਲਈ 1 ਕਰੋੜ 9 ਲੱਖ 49 ਹਜ਼ਾਰ 200 ਰੁਪਏ ਖਰਚ ਕੀਤੇ ਗਏ ਹਨ ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ ਮੈਂ ਗੱਲ ਜ਼ਿਲ੍ਹੇ ਦੀ ਨਹੀਂ ਕਰੂੰ ਮੈਂ ਗੱਲ ਪੰਜਾਬ ਦੀ ਕਰੀ ਅਸੀਂ ਗੱਲ ਕੀਤੀ ਸੀ ਵੀ ਰਾਕਟ ਦੀ ਸਪੀਡ ਦੇ ਨਾਲ ਜਿਹੜੇ ਵੀ ਕੰਮ ਕੀਤੇ ਜਾ ਰਹੇ ਅੱਜ ਬਤੌਰ ਤੁਸੀਂ ਸਾਰੇ ਭਰਾ ਜੇ ਤੁਹਾਡੇ ਹਰ ਫਰਕ ਦੇ ਵਿੱਚ ਤੁਹਾਡੇ ਵੀ ਸੱਜਣ ਮਿੱਤਰ ਨੇ ਪੱਤਰਕਾਰ ਭਾਈਚਾਰਾ ਹੈ ਤੁਸੀਂ ਇਹ ਦੇਖੋ ਵੀ ਜੋ ਸਰਕਾਰ ਨੇ ਕਿਹਾ ਸੀ ਪਹਿਲਾਂ ਤੇ ਸਿਹਤ ਵੱਲੋਂ ਮਹੱਲਾ ਕਲੀਨਿਕ ਬਣਾਏਗੇ ਅੱਜ ਹੁਣ ਜਿਹੜਾ ਉਸਾਲ ਜਿਹੜਾ ਬੱਚਿਆਂ ਦੀ ਪੜ੍ਹਾਈ ਵੱਲੋਂ ਰੁਝਾਨ ਜਿਹੜਾ ਸਰਕਾਰ ਦਾ ਤੁਹਾਡੇ ਸਾਹਮਣੇ ਬਤੌਰ ਨਜ਼ਰ ਆ ਰਿਹਾ ਤੁਹਾਨੂੰ ਅੱਜ ਥਾਂ-ਥਾਂ ਉਦਘਾਟਨ ਜਿਹੜੇ ਕੀਤੇ ਜਾ ਰਹੇ ਨੇ ਕਿਉਂਕਿ ਸਾਡੀ ਸੋਚ ਇਹ ਹੈ ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਕਿਸੇ ਵੀ ਕਿਸਮ ਦੀ ਕੋਈ ਬੱਚਿਆਂ ਨੂੰ ਸਾਡਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਕਿਉਂਕਿ ਇੱਕ ਸੋਚ ਸੀ ਪੰਜਾਬ ਰੰਗਲਾ ਪੰਜਾਬ ਬਣਾਉਣਾ ਕੌਣ ਬਣਾਊਗਾ ਰੰਗਲਾ ਪੰਜਾਬ ਸਾਡੀ ਪੀੜ੍ਹੀ ਆਉਣ ਵਾਲੀ ਜੇ ਪੀੜ੍ਹੀ ਨੂੰ ਚੰਗੀ ਸਿੱਧ ਦੇ ਦੇ ਦਿਆਂਗੇ ਜੇ ਚੰਗੀ ਸਿੱਖਿਆ ਦੇ ਦੇ ਦਿਆਂਗੇ ਜੇ ਚੰਗਾ ਰਸਤਾ ਵਿਖਾਲ ਦੇ ਦਿਆਂਗੇ ਤੇ ਨੇਚਰਲੀ ਉਹ ਪੀੜ੍ਹੀ ਜਿਹੜੀ ਆ ਉਹ ਤੈਨੂੰ ਦੂਰ ਨਹੀਂ ਜਦੋਂ ਪੰਜਾਬ ਦੀ ਤਰੱਕੀ ਉਸ ਹਲਕੇ ਦੀ ਤਰੱਕੀ ਉਸ ਦੇਸ਼ ਦੀ ਤਰੱਕੀ ਉਹ ਉਦੋਂ ਹੀ ਹੋਗੀ ਜਦੋਂ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਮਿਲੂਗੀ ਸੋ ਅੱਜ ਇਸ ਸਕੂਲ ਦੇ ਵਿੱਚ ਨੀਅਰ ਅਬਾਊਟ ਕਰੋੜ ਤੋਂ ਉੱਪਰ ਜਿਹੜੇ ਨੇ ਅੱਜ ਉਦਘਾਟਨ ਕਰਨ ਜਾ ਰਹੇ ਨੇ ਜੋ-ਜੋ ਸਾਡੇ ਪ੍ਰਿੰਸੀਪਲ ਸਾਹਿਬਾਨਾਂ ਦੀਆਂ ਮੰਗਾਂ ਸੀ ਜੋ-ਜੋ ਸਾਡੇ ਬੱਚਿਆਂ ਦੀਆਂ ਮੰਗਾਂ ਸੀ ਅੱਜ ਆਪਾਂ ਉਹਨਾਂ ਉਹਨਾਂ ਡਿਮਾਂਡਾਂ ਨੂੰ ਪੂਰੇ ਕਰਕੇ ਅੱਜ ਬੱਚਿਆਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਸਮਰਪਿਤ ਕਰਦੇ ਹਾਂ ਇੱਕ ਚੀਜ਼ ਦੇਖੋ ਉਹ ਤੋਂ ਇੱਕ ਦਿਨ ਪਹਿਲਾਂ ਪੰਜਾਬ ਦੇ ਵਿੱਚ ਫਿਰ ਸਕੂਲਾਂ ਦੀ ਮਾਹੌਲ ਜਿਹੜਾ ਬਣਿਆ ਸੀ ਵੀ ਇੱਕ ਮੈਸੇਜ ਸੀ ਵੀ ਪੰਜਾਬ ਦੇ ਵਿੱਚ ਜੀ ਸਾਰੇ ਦੇਸ਼ ਦੇ ਵਿੱਚ ਮੈਸੇਜ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਅੱਜ ਵੀ ਕਹਿੰਨਾ ਪੰਜਾਬ ਨੂੰ ਹੱਸਦੇ ਵਸਦੇ ਖੇੜਦੇ ਹੋਏ ਪੰਜਾਬ ਨੂੰ ਤਰੱਕੀ ਵੱਲ ਨੂੰ ਵਧਦਿਆਂ ਹੋਇਆਂ ਕਈ ਮੈਂ ਕਹਿ ਸਕਦਾ ਵੀ ਏਜੰਸੀਆਂ ਕੁਝ ਸਿਆਸੀ ਲਾਲੋ ਵੀ ਉਹਨਾਂ ਨੂੰ ਹਜਮ ਨਹੀਂ ਹੁੰਦਾ ਕਿਉਂਕਿ ਪੰਜਾਬ ਜੇ ਤਰੱਕੀ ਚ ਚੱਲਾ ਗਿਆ ਕਿਉਂਕਿ ਅੱਗੇ ਵੀ ਦੇਖੋ ਜੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਸਭ ਤੋਂ ਵੱਧ ਯੋਗਦਾਨ ਕਿਹਨਾਂ ਦਾ ਪੰਜਾਬੀਆਂ ਦਾ ਜੇ ਕੋਈ ਇਨਕਲਾਬ ਉੱਠਿਆ ਕਿੱਥੋਂ ਉੱਠਦਾ ਹੈ ਪੰਜਾਬ ਦੇ ਵਿੱਚੋਂ ਉੱਠਦਾ ਸੋ ਪੰਜਾਬ ਨੂੰ ਚਾਹੁੰਦੇ ਨੇ ਵੀ ਇਹਦਾ ਮਾਹੌਲ ਖਰਾਬ ਕਰਨਾ ਪਰ ਹਰਵਿੰਦ ਕੇਜਰੀਵਾਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਹੜੇ ਇਹ ਮੈਂ ਕਹਿ ਸਕਦਾ ਜొਹਦੇ ਨੇ ਜਿਹੜੇ ਇਹਨਾਂ ਦੇ ਜਿਹੜੇ ਡਿਸੀਜਨ ਨੇ ਹਰ ਇੱਕ ਡਿਸੀਜਨ ਜਿਹੜਾ ਪੰਜਾਬ ਦੇ ਹਿਤ ਲਈ ਹੈ ਜਿਹੜਾ ਵੀ ਦੇਖੋ ਮੈਂ ਅੱਗੇ ਵੀ ਕਿਹਾ ਪੰਜਾਬ ਦੇ ਵਿੱਚ ਜੇ ਕਰੋਨਾ ਦੀ ਆਬਾਦੀ ਹੈ ਤੇ ਕਿਸੇ ਦਾ ਕੋਈ ਦਿਮਾਗ ਦੇ ਵਿੱਚ ਕੋਈ ਐਸਾ ਪੈਰਾਮੀਟਰ ਥਰਮਾਮੀਟਰ ਨਹੀਂ ਹੈ ਜਿਸ ਨੂੰ ਤੁਸੀਂ ਆਵਾਜ਼ ਕਰ ਲੋ ਵੀ ਇਹਦੇ ਅੰਦਰ ਕੀ ਚੱਲ ਰਿਹਾ ਪਰ ਹਾਂ ਜੇ ਕੋਈ ਘਟੀਆ ਹਰਕਤ ਕਰਦਾ ਉਹ ਦਿਨ ਦੂਰ ਨਹੀਂ ਠੀਕ ਹੈ ਆ ਹੁਣ ਜੇ ਜਲੰਧਰ ਵਿੱਚ ਕਾਰਵਾਈ ਕੀਤੀ ਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ ਬਿਲਕੁਲ ਹੋ ਗਿਆ ਦੱਸੋ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ ਪਹਿਲਾਂ ਵੀ ਹੁੰਦਾ ਸੀ ਹਾਂ ਜਿਹੜਾ ਗਲਤੀ ਕਰੂਗਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਬਖਸ਼ਿਆ ਨਹੀਂ ਜਾਊਗਾ ਚਾਹੇ ਕੋਈ ਵੀ ਹੋਵੇ ਸੋ ਇਹ ਉਪਰਾਲਾ ਇਹ ਤੁਹਾਡੇ ਬਤੌਰ ਸਾਹਮਣੇ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਜਿਹੜਾ ਕੋਈ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਜਿਹੜਾ ਕੋਈ ਪੰਜਾਬ ਦੇ ਵੱਲ ਬੁਰੀ ਅੱਖ ਵੇਖੂਗਾ ਉਹ ਬਖਸ਼ਿਆ ਨਹੀਂ ਜਾਊਗਾ ਜੀਰਾ ਰੱਖੋ ਨਾ ਹੁਣ ਤੁਸੀਂ ਕਾਹਲੇ ਨਾ ਨਾ ਭੇਜੋ ਹੁਣ ਔਰ ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਸੱਚ ਦੱਸੇ ਚਲੋ ਤੁਸੀਂ ਬਟਾਲੇ ਦੇ ਮੇਰਾ ਪਰਿਵਾਰ ਕਿਉਂ ਪਹਿਲੀਆਂ ਸਰਕਾਰਾਂ ਨਾਲੋਂ ਹੁਣ ਸਰਕਾਰ 'ਚ ਫਰਕ ਪਿਆ ਕੋਈ ਕੰਮ ਕਰਨ ਦਾ ਮਜ਼ਾ ਆ ਰਿਹਾ ਦੇਖਣ ਦਾ ਮਜ਼ਾ ਆ ਰਿਹਾ ਕੋਈ ਬਟਾਲਾ ਲੱਗ ਰਿਹਾ ਵੀ ਵਾਕਿਆ ਕੋਈ ਤਰੱਕੀ 'ਚ ਜਾ ਰਿਹਾ ਹੈਗਾ ਕਿ ਨਹੀਂ ਹੈਗਾ ਔਰ ਮੇਰੀ ਤੁਹਾਨੂੰ ਵੀ ਬੇਨਤੀ ਹੈ ਕੱਲ ਮੈਂ ਦੇਖ ਰਿਹਾ ਸੀ ਤੁੱਤ ਨਸ਼ੇ ਦੇ ਨਾਲ ਇੱਕ ਜਿਹੜੀ ਲੇਡੀ ਸੀ ਇੱਕ ਨੌਜਵਾਨ ਸੀ ਜਿਹੜਾ ਦੇਖਿਆ ਜਿਹੜਾ ਪੁਲਿਸ ਮੁਲਾਜ਼ਮ ਨੇ ਉਹਦੇ 'ਚ ਪੀੜ ਮਾਰੀ ਪਰ ਉਹ ਵੀਡੀਓ ਜਿਹੜੀ ਉਨੀ ਕੱਟ ਕੇ ਆਈ ਉਸ ਤੋਂ ਪਹਿਲਾਂ ਜਿਹੜੀ ਵੀਡੀਓ ਸੀ ਉਹ ਪ੍ਰੋਪਰਲੀ ਐਕਸਪੋਜ਼ ਨਹੀਂ ਕੀਤਾ ਆਪਾਂ ਪ੍ਰੋਪਰਲੀ ਉਹਨੂੰ ਵਿਖਾ ਲਿਆ ਨਹੀਂ ਉਹ ਇੱਕ ਦੂਜੇ ਨੂੰ ਵੱਟੇ ਪੱਥਰ ਮਾਰਦੇ ਸੀ ਜੇ ਕੱਲ ਨੂੰ ਕੋਈ ਲੇਡੀ ਨੂੰ ਪੁੱਛੋ ਜਾਂਦਾ ਜਾਂ ਕੋਈ ਬੰਦੇ ਨੂੰ ਪੁੱਛੋ ਜਾਂਦਾ ਫਿਰ ਆਪਾਂ ਕਹਿ ਦੇਣਾ ਸੀ ਪੁਲਿਸ ਵਾਲਿਆਂ ਦਾ ਕਸੂਰ ਆ ਜੀ ਇਹਨਾਂ ਦੇ ਸਾਹਮਣੇ ਕੰਮ ਹੋ ਗਿਆ ਜੇ ਪੁਲਿਸ ਨੇ ਸਖਤੀ ਕੀਤੀ ਆ ਤੇ ਉਹ ਵਿਚਾਰੇ ਉਹਨਾਂ ਤੇ ਆਪਾਂ ਕਾਰਵਾਈ ਕਰਵਾ ਦਿੱਤੀ ਸੋ ਕਹਿਣ ਦਾ ਭਾਵਾ ਆਪਾਂ ਨੂੰ ਜਿਹੜਾ ਗਲਤ ਆਨਸਰ ਆ ਤੁਹਾਡੇ ਸਾਰੇ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੱਡੇ ਵੀਰ ਅਸੀਂ ਪੰਜਾਬ ਲਈ ਸੋਹਰਦੇ ਆ ਯਾਰ ਅਸੀਂ ਪੰਜਾਬ ਨੂੰ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਆ ਇਹ ਤੁਸੀਂ ਵੀ ਵਾਚ ਕਰਨਾ ਜਿਹੜਾ ਬੰਦਾ ਤੁਹਾਡੇ ਪੰਜਾਬ ਦੀ ਮਾਹੌਲ ਖਰਾਬ ਕਰਦਾ ਚਾਹੇ ਕੋਈ ਵੀ ਆ ਸ਼ਕਤੀ ਨਾਲ ਡਟ ਕੇ ਸਟੈਂਡ ਲੈ ਕੇ ਉਹਦਾ ਵਿਰੋਧ ਕਰਿਆ ਕਰੋ ਸੋ ਮੈਂ ਇਹੋ ਤੁਹਾਡੇ ਅੱਗੇ ਬੇਨਤੀ ਕਰਦਾ ਤਗੜੇ ਹੋ ਕੇ ਪਟਾਲਾ ਤੁਹਾਡਾ ਆਪਣਾ ਪੰਜਾਬ ਤੁਹਾਡਾ ਆਪਣਾ ਕਿੰਨਾ ਦੀ ਲੜਾਈ ਲੜ ਰਹੇ ਆਉਣ ਵਾਲੇ ਬੱਚਿਆਂ ਦੀ ਬੱਚਿਆਂ ਚ ਕੌਣ ਕੌਣ ਨੇ ਤੁਹਾਡੇ ਬੱਚੇ ਨਹੀਂ ਸਾਡੇ ਪਰਿਵਾਰ ਨਹੀਂ ਅੱਜ ਸਾਡੀਆਂ ਮਾਵਾਂ ਪੈਣਾ ਅਸੀਂ ਚਾਹੁੰਦੇ ਆ ਮਨਮਾਨ ਨਾ ਜਾਣ ਸ਼ਾਂਤੀ ਨਾ ਕਿਸੇ ਦੀ ਮਜਾਲ ਨਾ ਹੋਵੇ ਵੀ ਕੋਈ ਅੱਖ ਚੱਕ ਕੇ ਵੀ ਵੇਖ ਜਾਵੇ ਸੋ ਇਹਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ ਸਰਕਾਰ ਚਟਾਨ ਬਣ ਕੇ ਖਲੋਤੀ ਹੈ ਜੁੱਧ ਨਸ਼ੇ ਦਾ ਵਿਰੁੱਧ ਜਿਹੜਾ ਵੀ ਕੋਈ ਅਨਸਰ ਪਾਇਆ ਜਾਂਦਾ ਬਖਸ਼ਿਆ ਕੋਈ ਨਹੀਂ ਜਾਊਗਾ ਇਹਦੇ ਵਿੱਚ ਕਿਸੇ ਦੀ ਕੋਈ ਸ਼ਿਫਾਰਸ਼ ਨਹੀਂ ਹੈ ਜੇ ਗੱਲ ਕਰੀਏ ਹਰ ਪੱਕੋਂ ਹਰ ਕਿਤੇ ਤੋਂ ਸਿੱਖਿਆ ਤੁਸੀਂ ਦੇਖ ਲਈ ਸੀ ਤੁਸੀਂ ਦੇਖ ਲਈ ਹੈ ਦਿਨੋਂ ਦਿਨ ਜਿਹੜਾ ਇਹ ਪੰਜਾਬ ਦੀ ਨੁਹਾਰ ਬਦਲ ਰਹੀਆਂ ਤੁਹਾਡੇ ਸਾਥ ਦੀ ਲੋੜ ਹੈ ਥੈਂਕ ਯੂ ਮੀ